ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਮਿਲਣ ਵਾਸਤੇ ਜੇਲ੍ਹ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਟਿਆਲਾ ਜੇਲ੍ਹ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਬੀਤੇ ਕੁਝ ਦਿਨ ਪਹਿਲਾਂ ਹੀ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਥਾਪੇ ਜਾਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ ਅਤੇ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਵਾਸਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਖੁਦ ਪਹੁੰਚੇ ਨੇ। ਪਟਿਆਲਾ ਕੇਂਦਰੀ ਜੇਲ੍ਹ ਜਥੇਦਾਰ ਗੜਗੱਜ ਪਹੁੰਚੇ ਨੇ। ਰਾਜੋਆਣਾ ਨੂੰ ਜਥੇਦਾਰ ਥਾਪੇ ਜਾਣ ਦੀਆਂ ਚਰਚਾਵਾਂ ਬੀਤੇ ਕੁਝ ਦਿਨ ਪਹਿਲਾਂ ਛਿੜੀਆਂ ਸਨ ਤੇ ਉਹਨਾਂ ਦੀ ਇਹ ਮੁਲਾਕਾਤ ਬੇਹੱਦ ਹੀ ਅਹਿਮ ਮੰਨੀ ਜਾ ਰਹੀ ਹੈ। ਜਥੇਦਾਰ ਗੜਗੱਜ ਦਾ ਵਿਰੋਧ ਦਮਦਮੀ ਟਕਸਾਲ ਦੇ ਵੱਲੋਂ ਕੀਤਾ ਜਾ ਰਿਹਾ ਹੈ। 6 ਜੂਨ ਨੂੰ ਕੌਮ ਦੇ ਨਾਂ ਸੰਦੇਸ਼ ਦੇ ਵਿਰੋਧ ਦਾ ਵੀ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਇਸੇ ਵਿਚਕਾਰ ਹੁਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਲਵੰਤ ਸਿੰਘ ਨੂੰ ਮਿਲਣਾ ਬੇਹੱਦ ਅਹਿਮ ਮੰਨਿਆ ਜਾ ਰਿਹਾ। ਉਹਨਾਂ ਦੀ ਇਹ ਮੁਲਾਕਾਤ ਬੇਹੱਦ ਅਹਿਮ ਮੰਨੀ ਜਾ ਰਹੀ ਹੈ। ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਬਲਵੰਤ ਸਿੰਘ ਰਾਜੋਆਣਾ ਨੂੰ ਨਵਾਂ ਜਥੇਦਾਰ ਥਾਪੇ ਜਾਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਕੁਲਦੀਪ ਸਿੰਘ ਗੜਗੱਜ ਨੇ ਇਸ ਮੌਕੇ ਕੀ ਬਿਆਨ ਦਿੱਤਾ ਹੈ, ਆਓ ਸੁਣਦੇ ਹਾਂ।
ਖਾਲਸਾ ਫਤਿਹ। ਸਿੰਘ ਸਾਹਿਬ, ਅੱਜ ਮੁਲਾਕਾਤ ਕਰਨ ਵਾਸਤੇ ਆਏ ਹੋ। ਇੱਕ ਮਿੰਟ।
ਦੇਖੋ, ਜਉ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਸਾਡੀ ਕੌਮ ਦੇ ਯੋਧੇ ਆ, ਜਿਨ੍ਹਾਂ ਨੇ ਸੀਸ ਤਲੀ ਤੇ ਟਿਕਾਏ ਕੌਮ ਲਈ। ਇਹਨਾਂ ਨੂੰ ਮਿਲਣਾ ਐਜ ਏ ਜਥੇਦਾਰ ਮੇਰਾ ਫਰਜ਼ ਆ ਔਰ ਮੈਂ ਉਹਨਾਂ ਨੂੰ ਕੌਮ ਦੀ ਇਹਨਾਂ ਨੇ ਵੱਡੀਆਂ ਜਿਹੜੀਆਂ ਕੰਮ ਕੀਤੇ ਆ, ਉਹਦੇ ਸਿਲਸਿਲੇ ਦੇ ਵਿੱਚ ਅੱਜ ਇੱਕ ਭਰਾਵਾਂ ਵਾਲੀ ਮੁਲਾਕਾਤ ਪਾਉਣ ਰਾਜੋਆਣਾ ਸਾਹਿਬ ਨਾਲ ਆਇਆ, ਕਿਉਂਕਿ ਮੈਂ ਦਿਲ ਤੋਂ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਵੀ ਪੰਥ ਲਈ ਕੋਈ ਕਾਰਜ ਕੀਤੇ, ਉਹਨਾਂ ਦਾ ਮਾਣ ਸਤਿਕਾਰ ਅਦਬ ਪਹਿਲਾਂ ਵੀ ਆ ਤੇ ਹਰ ਪਾਸੇ ਹੋਣਾ ਚਾਹੀਦਾ। ਤੋਂ ਅੱਜ ਇੱਕ ਸਰਸਰੀ ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਆ, ਬਾਕੀ ਮੈਂ ਮੁਲਾਕਾਤ ਪਾਵਾਂ ਪਾਣ ਕੇ ਗੱਲ ਕਰਾਂਗੇ।
ਸਿੰਘ ਸਾਹਿਬ, ਮੁਲਾਕਾਤ ਕਿੰਨਾ ਸਮਾਂ ਮਿਲਿਆ ਤੁਹਾਨੂੰ ਜਿਹੜਾ ਮੁਲਾਕਾਤ ਦਾ? ਕਿਉਂਕਿ ਅਕਸਰ ਹੀ ਟਾਈਮ ਹੁੰਦਾ ਨਾ ਜਦੋਂ ਜੇਲ੍ਹ ਦੇ ਵਿੱਚ ਆਪਾਂ ਜਾਂਦੇ ਆ, ਵੀ ਕਿੰਨਾ ਸਮਾਂ ਤੁਹਾਨੂੰ ਮਿਲਿਆ?
ਨਹੀਂ, ਕੋਈ ਟਾਈਮ ਦੀ ਬੰਦਿਸ਼ ਨਹੀਂ ਹੈਗੀ।
ਓਕੇ, ਠੀਕ ਹੈ ਜੀ।
ਆਪਾਂ ਵਧੀਆ ਗੱਲਬਾਤ ਕਰਾਂਗੇ। ਤੁਹਾਨੂੰ ਵੀ ਪਤਾ ਵੀ ਆਹ ਦਿਨ ਵੀ ਸਾਡੇ ਕੌਮ ਦੇ ਚੱਲ ਰਹੇ ਨੇ ਤੇ ਆਪਣੇ ਇਹਨਾਂ ਯੋਧਿਆਂ ਨੂੰ ਮਿਲਣਾ ਸਾਡਾ ਫਰਜ਼ ਵੀ ਆ, ਉਹ ਤਾਂ ਕਰਕੇ ਆਪਾਂ ਇਹਨਾਂ ਨੂੰ ਮਿਲਣਾ।
ਘੱਲੂਘਾਰਾ ਦਿਵਸ ਚੱਲ ਰਿਹਾ, ਸੰਗਤਾਂ
ਆਪਾਂ ਆਣ ਕੇ ਗੱਲ ਕਰਦੇ ਹਾਂ ਬਾਕੀ।
ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਮਿਲਣ ਵਾਸਤੇ ਜੇਲ੍ਹ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਟਿਆਲਾ ਜੇਲ੍ਹ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਬੀਤੇ ਕੁਝ ਦਿਨ ਪਹਿਲਾਂ ਹੀ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਥਾਪੇ ਜਾਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ ਅਤੇ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਵਾਸਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਖੁਦ ਪਹੁੰਚੇ ਨੇ। ਪਟਿਆਲਾ ਕੇਂਦਰੀ ਜੇਲ੍ਹ ਜਥੇਦਾਰ ਗੜਗੱਜ ਪਹੁੰਚੇ ਨੇ। ਰਾਜੋਆਣਾ ਨੂੰ ਜਥੇਦਾਰ ਥਾਪੇ ਜਾਣ ਦੀਆਂ ਚਰਚਾਵਾਂ ਬੀਤੇ ਕੁਝ ਦਿਨ ਪਹਿਲਾਂ ਛਿੜੀਆਂ ਸਨ ਤੇ ਉਹਨਾਂ ਦੀ ਇਹ ਮੁਲਾਕਾਤ ਬੇਹੱਦ ਹੀ ਅਹਿਮ ਮੰਨੀ ਜਾ ਰਹੀ ਹੈ। ਜਥੇਦਾਰ ਗੜਗੱਜ ਦਾ ਵਿਰੋਧ ਦਮਦਮੀ ਟਕਸਾਲ ਦੇ ਵੱਲੋਂ ਕੀਤਾ ਜਾ ਰਿਹਾ ਹੈ। 6 ਜੂਨ ਨੂੰ ਕੌਮ ਦੇ ਨਾਂ ਸੰਦੇਸ਼ ਦੇ ਵਿਰੋਧ ਦਾ ਵੀ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਇਸੇ ਵਿਚਕਾਰ ਹੁਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਲਵੰਤ ਸਿੰਘ ਨੂੰ ਮਿਲਣਾ ਬੇਹੱਦ ਅਹਿਮ ਮੰਨਿਆ ਜਾ ਰਿਹਾ। ਉਹਨਾਂ ਦੀ ਇਹ ਮੁਲਾਕਾਤ ਬੇਹੱਦ ਅਹਿਮ ਮੰਨੀ ਜਾ ਰਹੀ ਹੈ। ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਬਲਵੰਤ ਸਿੰਘ ਰਾਜੋਆਣਾ ਨੂੰ ਨਵਾਂ ਜਥੇਦਾਰ ਥਾਪੇ ਜਾਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਕੁਲਦੀਪ ਸਿੰਘ ਗੜਗੱਜ ਨੇ ਇਸ ਮੌਕੇ ਕੀ ਬਿਆਨ ਦਿੱਤਾ ਹੈ, ਆਓ ਸੁਣਦੇ ਹਾਂ।
ਖਾਲਸਾ ਫਤਿਹ।
ਸਿੰਘ ਸਾਹਿਬ, ਅੱਜ ਮੁਲਾਕਾਤ ਕਰਨ ਵਾਸਤੇ ਆਏ ਹੋ, ਇੱਕ ਮਿੰਟ।
ਦੇਖੋ, ਜੋ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਸਾਡੀ ਕੌਮ ਦੇ ਯੋਧੇ ਆ ਜਿਨ੍ਹਾਂ ਨੇ ਸੀਸ ਤਲੀ ਤੇ ਟਿਕਾਏ ਕੌਮ ਲਈ। ਇਹਨਾਂ ਨੂੰ ਮਿਲਣਾ ਐਜ ਏ ਜਥੇਦਾਰ ਮੇਰਾ ਫਰਜ਼ ਆ ਔਰ ਮੈਂ ਉਹਨਾਂ ਨੂੰ ਕੌਮ ਦੀ ਇਹਨਾਂ ਨੇ ਵੱਡੀਆਂ ਜਿਹੜੀਆਂ ਕੰਮ ਕੀਤੇ ਆ, ਉਹਦੇ ਸਿਲਸਿਲੇ ਦੇ ਵਿੱਚ ਅੱਜ ਇੱਕ ਭਰਾਵਾਂ ਵਾਲੀ ਮੁਲਾਕਾਤ ਪਾਉਣ ਰਾਜੋਆਣਾ ਸਾਹਿਬ ਨਾਲ ਆਇਆ, ਕਿਉਂਕਿ ਮੈਂ ਦਿਲ ਤੋਂ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਵੀ ਪੰਥ ਲਈ ਕੋਈ ਕਾਰਜ ਕੀਤੇ, ਉਹਨਾਂ ਦਾ ਮਾਣ ਸਤਿਕਾਰ ਅਦਬ ਪਹਿਲਾਂ ਵੀ ਆ ਤੇ ਹਰ ਪਾਸੇ ਹੋਣਾ ਚਾਹੀਦਾ। ਤੋਂ ਅੱਜ ਇੱਕ ਸਰਸਰੀ ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਆ, ਬਾਕੀ ਮੈਂ ਮੁਲਾਕਾਤ ਪਾਵਾਂ ਪਾਣ ਕੇ ਗੱਲ ਕਰਾਂਗੇ।
ਸਿੰਘ ਸਾਹਿਬ, ਮੁਲਾਕਾਤ ਕਿੰਨਾ ਸਮਾਂ ਮਿਲਿਆ ਤੁਹਾਨੂੰ ਜਿਹੜਾ ਮੁਲਾਕਾਤ ਦਾ? ਕਿਉਂਕਿ ਅਕਸਰ ਹੀ ਟਾਈਮ ਹੁੰਦਾ ਨਾ ਜਦੋਂ ਜੇਲ੍ਹ ਦੇ ਵਿੱਚ ਆਪਾਂ ਜਾਂਦੇ ਆ ਵੀ ਕਿੰਨਾ ਸਮਾਂ ਤੁਹਾਨੂੰ ਮਿਲਿਆ ਦਿੱਤਾ ਗਿਆ?
ਨਹੀਂ, ਕੋਈ ਟਾਈਮ ਦੀ ਬੰਦਿਸ਼ ਨਹੀਂ ਹੈਗੀ, ਆਪਾਂ ਵਧੀਆ ਗੱਲਬਾਤ ਕਰਾਂਗੇ।
ਓਕੇ, ਠੀਕ ਹੈ ਜੀ।
ਤੁਹਾਨੂੰ ਵੀ ਪਤਾ ਵੀ ਆਹ ਦਿਨ ਵੀ ਸਾਡੇ ਕੌਮ ਦੇ ਚੱਲ ਰਹੇ ਨੇ ਤੇ ਆਪਣੇ ਇਹਨਾਂ ਯੋਧਿਆਂ ਨੂੰ ਮਿਲਣਾ ਸਾਡਾ ਫਰਜ਼ ਵੀ ਆ, ਉਹ ਤਾਂ ਕਰਕੇ ਆਪਾਂ ਇਹਨਾਂ ਨੂੰ ਮਿਲਣ ਆਪਾਂ ਆਣ ਕੇ ਗੱਲ ਕਰਦੇ ਬਾਕੀ।
ਬਿਲਕੁਲ ਬਿਲਕੁਲ। ਘੱਲੂਘਾਰਾ ਦਿਵਸ ਚੱਲ ਰਿਹਾ, ਸੰਗਤਾਂ ਨੂੰ ਕੀ?
ਤੁਸੀਂ ਦੇਖ ਰਹੇ ਹੋ Live Punjabi TV.